ਨੌਜਵਾਨ ਦਿਲਾਂ ਦੀ ਧੜਕਣ, ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਆਵਾਜ਼, ਫੌਜੀ ਅੰਗਰੇਜ਼ ਸਿੰਘ ਵੜਵਾਲ, ਫੌਜੀ ਅੰਗਰੇਜ਼ ਸਿੰਘ ਵੜਵਾਲ। ਫੌਜੀ ਤੇਰੀ ਸੋਚ।
ਆਪ ਸਭ ਨੇ ਜੋ ਪਿਆਰ ਦਿੱਤਾ ਹੈ, ਉਸ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਆਓ ਅਸੀਂ ਸਾਰੇ
ਪੰਜਾਬ ਦੇ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਨੁਮਾਇੰਦਿਆਂ ਦੇ ਵੱਲੋਂ ਜਿਹੜਾ ਕਿ ਇੱਥੇ ਦਾਅਵੇਦਾਰੀਆਂ ਰੱਖਣ ਦੇ ਲਈ ਵੱਖ-ਵੱਖ ਯਤਨ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਥੋੜ੍ਹੇ ਸਮਾਂ ਪਹਿਲਾਂ ਲੋਕਾਂ ਦੇ ਵਿੱਚ ਵਿਚਰਦੇ ਆ ਰਹੇ ਨੇ ਅੰਗਰੇਜ਼ ਸਿੰਘ ਫੌਜੀ ਵੜਵਾਲ, ਜੋ ਕਿ ਪਹਿਲਾਂ ਫੌਜ ਦੇ ਵਿੱਚ ਸਰਵਿਸ ਕਰਦੇ ਰਹੇ ਨੇ। ਅੱਜ ਉਹਨਾਂ ਦੇ ਵੱਲੋਂ ਮਮਦੋਟ ਵਾਲੀ ਸਾਈਡ ਤੋਂ, ਫਿਰੋਜ਼ਪੁਰ ਵਾਲੀ ਸਾਈਡ ਤੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਗੱਲਬਾਤ ਕਰਦੇ ਆ, ਕਿੱਥੋਂ ਰੋਡ ਸ਼ੋਅ ਕੱਢਿਆ, ਕਿੱਥੋਂ ਤੱਕ ਜਾਣਾ ਹੈ, ਕੀ ਅਗਲੀਆਂ ਇਹਨਾਂ ਦੀਆਂ। ਜੀ ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਚੈਨਲ Azz News24 ਤੇ।
ਸਤਿ ਸ਼੍ਰੀ ਅਕਾਲ। Thank you, ਬੜੀ ਬੜੀ ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਚੋਣਾਂ ਆ ਰਹੀਆਂ ਨੇ 2024 ਦੀਆਂ, ਉਹਦੇ ਮੱਦੇਨਜ਼ਰ ਤੁਹਾਡੇ ਵੱਲੋਂ ਕਾਫੀ ਟਾਈਮ ਤੋਂ ਜਿਹੜਾ ਸੰਗਤਾਂ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਗਿਆ ਹੈ। ਹੋਰ ਵੀ ਲੋਕ ਜਿਹੜੇ ਦਾਅਵੇਦਾਰੀਆਂ ਰੱਖਣ ਨੂੰ ਫਿਰਦੇ ਸੀ ਹਲਕੇ ਤੋਂ, ਕਿਉਂਕਿ ਰੱਖਣੀਆਂ ਚਾਹੀਦੀਆਂ ਵੀ ਨੇ, ਹਰ ਇੱਕ ਦਾ ਅਧਿਕਾਰ ਹੈ। ਤੁਹਾਡੇ ਵੱਲੋਂ ਇਲੈਕਸ਼ਨ ਲੜਿਆ ਜਾ ਰਿਹਾ ਹੈ ਤੇ ਕਿਹੜੀ ਪਾਰਟੀ ਵੱਲੋਂ?
ਬਿਲਕੁਲ ਜੀ, ਮੈਂ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ ਔਰ 2024 ਦੀ ਜਿਹੜੀ ਤਿਆਰੀ ਆ ਬਿਲਕੁਲ ਮੁਕੰਮਲ ਆ। ਮੈਂ ਫੌਜੀ ਅੰਗਰੇਜ਼ ਸਿੰਘ ਵੜਵਾਲ ਹਮੇਸ਼ਾ ਜਿਹੜੇ ਲੋਕਾਂ ਦੀ ਆਵਾਜ਼ ਆ, ਅੱਜ ਤੁਸੀਂ ਦੇਖ ਸਕਦੇ ਹੋ ਯੂਥ ਆ, ਯੂਥ ਦੀ ਜਿਹੜੀ ਕਾਲ ਆ, ਯੂਥ ਦੀ ਕਾਲ ਬਿਲਕੁਲ ਸਾਬਤ ਕਰ ਰਹੀ ਆਮ ਆਦਮੀ ਪਾਰਟੀ ਦਾ ਜਿਹੜਾ 2024 ਦਾ ਜਿਹੜਾ ਪਿਆਰ ਹੈ, 2024 ਜਿਹੜੀ ਮੈਂਬਰ ਆਫ ਪਾਰਲੀਮੈਂਟ ਸੀਟ ਆ, ਉਹ ਲੋਕਾਂ ਦੀ ਫਤਵਾ ਹੈ ਬਿਲਕੁਲ ਯੂਥ ਦਾ।
ਪੂਰੇ ਹਲਕੇ ਦੇ ਵਿੱਚੋਂ ਕਿੰਨਾ ਕੁ ਤੁਹਾਨੂੰ ਜਿਹੜਾ ਲੋਕਾਂ ਵੱਲੋਂ ਸਮਰਥਨ ਮਿਲ ਰਿਹਾ ਇਸ ਵਕਤ?
ਮੈਂ ਪੂਰੇ ਲੋਕ ਸਭਾ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਮੈਂ ਜੇ ਗੱਲ ਕਰਾਂ ਤੇ ਮੈਂ ਪੂਰੀ ਲੋਕ ਸਭਾ ਹੀ ਇੰਨਾ ਜ਼ਿਆਦਾ ਪਿਆਰ ਦੇ ਰਹੀ ਹੈ ਕਿ ਮੈਂ ਸ਼ਬਦਾਂ, ਮੇਰੇ ਕੋਲ ਸ਼ਬਦ ਨਹੀਂ ਬਿਆਨ ਕਰ ਸਕਾਂ। ਮੈਂ ਇਹਨਾਂ ਦਾ ਕਰਜ਼ ਅਦਾ ਕਰਾਂਗਾ ਲੋਕ ਸਭਾ ਮੈਂਬਰ ਪਾਰਲੀਮੈਂਟ ਬਣ ਕੇ।
ਇਲੈਕਸ਼ਨਾਂ ਤੋਂ ਪਹਿਲਾਂ ਬੜੇ ਵੱਡੇ ਵੱਡੇ ਦਾਅਵੇ ਕਰ ਦਿੰਦੇ ਨੇ ਲੀਡਰ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ ਲੋਕਾਂ ਦੇ ਲਈ, ਪਰ ਰਿਐਲਿਟੀ ਤੌਰ ਤੇ ਹੁੰਦਾ ਨਹੀਂਗਾ। ਤੁਹਾਡੇ ਵੱਲੋਂ ਕਿਹੋ ਜਿਹੇ ਉਪਰਾਲੇ ਕੀਤੇ ਜਾਣਗੇ ਲੋਕਾਂ ਦੇ ਲਈ, ਸੁਵਿਧਾਵਾਂ ਕਿਹੋ ਜਿਹੀਆਂ ਤੁਹਾਡੇ ਵੱਲੋਂ ਪ੍ਰਦਾਨ ਹੋਣਗੀਆਂ?
ਦੇਖੋ ਜੀ, ਪਹਿਲਾਂ 75 76 ਸਾਲਾਂ 'ਚ ਲੋਕ ਸੱਚਮੁੱਚ ਕਹਿੰਦੇ ਲੋਕਾਂ ਨੂੰ ਗੁੰਮਰਾਹ ਹੀ ਕੀਤਾ ਗਿਆ। ਇਸ ਵਾਰ ਪਹਿਲੀ ਇੱਕੋ ਇੱਕ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੋ ਅਗਵਾਈ ਕਰ ਰਹੇ ਪੰਜਾਬ ਦੀ, ਮੁੱਖ ਮੰਤਰੀ ਪੰਜਾਬ ਦੇ ਨੇ, ਉਹਨਾਂ ਦਾ ਜਿਹੜਾ ਉਪਰਾਲਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਉਹਦੇ ਪ੍ਰਤੀ ਜਿਸ ਤਰ੍ਹਾਂ ਇੱਕ ਫੌਜੀ ਹਾਂ, ਮੈਂ ਇੱਕ ਦੇਸ਼ ਦਾ ਫੌਜੀ ਹਾਂ, ਕਾਰਗਿਲ ਦੀ ਲੜਾਈ ਵੀ ਲੜੀ ਆ, ਔਰ ਜਿਸ ਤਰ੍ਹਾਂ ਮੈਂ ਲੋਕਾਂ 'ਚ ਵਿਚਰ ਰਿਹਾ ਔਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਇੱਕ ਫੌਜੀਆਂ ਨੂੰ ਸਨਮਾਨ ਦਿੰਦੀ ਆ, ਚਾਹੇ ਹੋਰ ਸਾਡੇ ਡਿਫੈਂਸ ਫੋਰਸਸ ਨੂੰ ਸਨਮਾਨ ਦਿੰਦੀ ਆ, ਤਾਂ ਇਸੇ ਤਰ੍ਹਾਂ ਇੱਕ ਫੌਜੀ ਨੂੰ ਵੀ ਇਸ ਤਰ੍ਹਾਂ ਜੇ ਨੈਤਿਕ ਜ਼ਿੰਮੇਵਾਰੀ ਮਿਲੇਗੀ। ਉਹ ਨੈਤਿਕ ਜ਼ਿੰਮੇਵਾਰੀ ਮੈਂ ਜਾਣਦਾ ਕਿ ਬਾਰਡਰ ਪੱਟੀ ਦੇ ਹਾਲਾਤ ਸਾਡੇ ਹੱਕ 'ਚ ਨਹੀਂ, ਜੋ ਪਛੜਾ ਸ਼ਬਦ ਸਾਨੂੰ ਸੁਣਨ ਨੂੰ ਮਿਲਦਾ, ਉਹ ਕਾਫੀ ਸਾਰਾ ਸਾਨੂੰ ਦੁੱਖ ਦਿੰਦਾ। ਇਸ ਵਾਰ ਦੁੱਖ ਉਹ ਜਿਹੜਾ ਦੂਰ ਕਰਾਂਗੇ।
ਕੀ ਲੱਗਦਾ, ਵਿਸ਼ਵਾਸ ਹੈ ਆਮ ਆਦਮੀ ਪਾਰਟੀ ਤੇ ਵੀ ਇਹ ਲੋਕ ਸਭਾ ਫਿਰੋਜ਼ਪੁਰ ਤੋਂ ਟਿਕਟ ਮਿਲੇਗੀ ਤੁਹਾਨੂੰ?
ਬਿਲਕੁਲ ਜੀ, ਇੱਕ ਸੱਚੇ ਸਿਪਾਹੀ ਆ। ਟਿਕਟ ਇੱਕ ਅਲੱਗ ਮੈਟਰ ਆ, ਦੂਸਰੀ ਗੱਲ ਪਾਰਟੀ ਦੇ ਨਾਲ ਆ। ਦਿਨ ਰਾਤ ਇੱਕ ਕਰਕੇ ਲੋਕ ਸਭਾ ਜਿਹੜੀ ਫਿਰੋਜ਼ਪੁਰ ਦੀ ਸੀਟ ਆ, ਉਹ ਜਿੱਤ ਕੇ ਪਾਰਟੀ ਦੇ ਝੋਲੀ ਪਾ ਕੇ ਜਿਹੜੇ ਸਾਡੇ ਸੈਂਟਰ ਦੇ ਹੱਕ ਨੇ, ਉਹ ਅਸੀਂ ਲੈ ਕੇ ਪੰਜਾਬ ਦੇ ਵਿੱਚ ਕੰਮ ਕਰਾਂਗੇ।
ਅੱਜ ਕਿਹੜੀ ਜਗ੍ਹਾ ਤੋਂ ਰੋਡ ਸ਼ੋਅ ਸ਼ੁਰੂ ਕੀਤਾ ਤੇ ਕਿੱਥੋਂ ਤੱਕ ਜਾਣਾ ਹੈ?
ਜਿਹੜਾ ਰੋਡ ਸ਼ੋਅ ਆ, ਇਹ ਗੁਰੂ ਹਰਸਹਾਏ ਹਲਕੇ ਦੇ ਜਿਹੜਾ ਮੇਗਾ ਦਾਣਾ ਮੰਡੀ, ਉੱਥੋਂ ਕਰਕੇ ਇਹ ਅਸੀਂ ਜਲਾਲਾਬਾਦ ਹੁੰਦੇ ਹੋਏ ਅਸੀਂ ਫਾਜ਼ਿਲਕਾ ਜਾਵਾਂਗੇ। Thank you.
ਸੋ ਇਹ ਸਨ ਜਿਨ੍ਹਾਂ ਦੇ ਵੱਲੋਂ ਦਾਅਵੇਦਾਰੀ ਰੱਖੀ ਗਈ ਹੈ ਤੇ ਇਹਨਾਂ ਦਾ ਕਹਿਣਾ ਕਿ ਟਿਕਟ ਵੀ ਜਿਹੜੀ ਇਹਨਾਂ ਨੂੰ ਲੋਕ ਸਭਾ 2024 ਦੇ ਲਈ ਮਿਲੇਗੀ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ, ਅਤੇ ਜੋ ਬਾਰਡਰ ਪੱਟੀ ਤੇ ਪਛੜਿਆ ਇਲਾਕਾ ਮੰਨਿਆ ਜਾਂਦਾ ਹੈ, ਜੋ ਸੁਵਿਧਾਵਾਂ ਪਹਿਲੀਆਂ ਸਰਕਾਰਾਂ ਵੇਲੇ ਨਹੀਂ ਮਿਲੀਆਂ, ਉਹ ਜਿਹੜੀਆਂ ਸੁਵਿਧਾਵਾਂ ਨੇ ਬਾਰਡਰ ਪੱਟੀ ਦੇ ਲੋਕਾਂ ਨੂੰ ਅੰਗਰੇਜ਼ ਸਿੰਘ ਫੌਜੀ ਵੜਵਾਲ ਨੇ ਜਿਹੜੇ ਇਹ ਮੁਹੱਈਆ ਕਰਵਾਉਣਗੇ, ਤੇ ਜਿਨ੍ਹਾਂ ਨੇ ਮਮਦੋਟ ਗੁਰੂ ਹਰਸਹਾਏ ਇਲਾਕੇ ਤੋਂ ਲੈ ਕੇ ਫਾਜ਼ਿਲਕਾ ਤੱਕ ਜਿਹੜਾ ਰੋਡ ਸ਼ੋਅ ਲੈ ਕੇ ਜਾਣਾ ਹੈ। ਲੋਕਾਂ ਦੇ ਵੱਲੋਂ ਕਾਫੀ ਜਿਹੜਾ ਵੱਡਾ ਸਮਰਥਨ ਜਿਹੜਾ ਇਹਨਾਂ ਨੂੰ ਮਿਲ ਰਿਹਾ ਹੈ ਇਸ ਵਕਤ, ਤਾਂ ਹੋ ਸਕਦਾ ਹੈ ਇਹ ਆਉਣ ਵਾਲੇ ਜਿਹੜੇ ਐਮਪੀ ਹੋ ਸਕਦੇ ਨੇ ਲੋਕ ਸਭਾ ਫਿਰੋਜ਼ਪੁਰ ਤੋਂ। Azz News24 ਦੇ ਨਾਲ ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।